ਰੀਠੇ ਦੇ ਵਿੱਚ ਇੱਕ ਸੁਰਾਖ ਕਰਕੇ ਤੇ ਇੱਕ ਡੰਡੀ ਜਿਹੀ ਪਾ ਲਈ ਜਾਂਦੀ, ਡੱਕਾ ਜਿਹਾ।
ਹਾਂਜੀ।
ਤੇ ਉਹ ਰੀਠੇ ਨਾਲ ਥੱਲੇ ਲਿਖਦੇ ਸੀ ਜੀ। ਤਾਂ ਉਹ ਛੱਪੜਾਂ ਦਾ ਜਿਹੜਾ ਪਾਣੀ ਸੀ, ਉਹ ਇੰਨਾ ਹੁਣ ਵਾਂਗੂ ਇੰਨਾ ਪ੍ਰਦੂਸ਼ਿਤ ਨਹੀਂ ਸੀ ਹੁੰਦਾ। ਉਹ ਕਿਸੇ ਤੇ ਕੋਈ ਵਕਤ ਪੈ ਜਾਣਾ ਤਾਂ ਉਹਨੂੰ ਪਤਾ ਹੀ ਨਹੀਂ ਸੀ ਲੱਗਦਾ। ਉਹਦੀ ਰੌਣੀ ਖੇਤ ਜਾ ਕੇ ਦੂਜੇ ਹੀ ਵਾਹ ਆਉਂਦੇ ਸੀ।
ਹਾਂਜੀ।
ਕੋਈ ਇਕੱਲਾ ਨਹੀਂ ਸੀ।
ਹਾਂਜੀ।
ਤੇ ਹਰ ਬੰਦਾ ਉਹਨੂੰ ਆ ਕੇ ਹੌਸਲਾ ਦਿੰਦਾ ਸੀ ਵੀ ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਹਾਂ।
ਹਾਂਜੀ। ਸਤਿ ਸ੍ਰੀ ਅਕਾਲ ਜੀ, ਨਵੇਂ ਐਪੀਸੋਡ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਪੁਰਾਣੇ ਪਿੰਡ ਦੀ, ਉਸ ਵਿਰਸੇ ਦੀ, ਉਸ ਇਤਿਹਾਸ ਦੀ ਜਿਹੜਾ ਕਿ ਸਾਡੇ ਚੋਂ ਬਹੁਤਿਆਂ ਨੇ ਨਹੀਂ ਦੇਖਿਆ। ਅਸੀਂ ਗੱਲ ਕਰ ਰਹੇ ਹਾਂ ਉੱਨੀ ਸੌ ਪਚਵੰਜਾ ਸੱਠ ਦੇ ਪਿੰਡ ਦੀ, ਤੇ ਇਸ ਕਾਰਜ ਲਈ ਸਾਡੇ ਨਾਲ ਅੱਜ ਹੈਗੇ ਨੇ ਸਰਦਾਰ ਮੰਗਲ ਸਿੰਘ ਬਰਾੜ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹਨਾਂ ਨੇ ਇਸ ਪਿੰਡ ਦੇ ਵਿੱਚ ਬਚਪਨ ਤੇ ਆਪਣੀ ਜਵਾਨੀ ਗੁਜ਼ਾਰੀ ਹੈ। ਉਸ ਸਮੇਂ ਦੀ ਗੱਲ ਕਰਦੇ ਹਾਂ ਜਦੋਂ ਇਹ ਉਹਨਾਂ ਪਿੰਡਾਂ 'ਚ ਰਹੇ ਨੇ। ਅੱਜ ਸਾਡੇ ਨਾਲ ਕੁਛ ਇਹ ਗੱਲਾਂ ਉਸ ਪਿੰਡ ਦੀਆਂ ਸਾਂਝੀਆਂ ਕਰਨਗੇ। ਸੋ ਅਸੀਂ ਸ਼ੁਰੂਆਤ ਕਰਦੇ ਹਾਂ ਬਰਾੜ ਸਾਹਿਬ ਕਿ ਅਸੀਂ ਉਸ ਪਿੰਡ 'ਚ ਜਾਣਾ ਹੈ ਜਿਹੜਾ ਮਸ਼ੀਨਾਂ ਤੋਂ, ਟਰੈਕਟਰਾਂ ਤੋਂ, ਬਿਜਲੀ ਤੋਂ ਪਹਿਲਾਂ ਦਾ ਪਿੰਡ ਹੈ।
ਜੀ ਜੀ।
ਸੋ ਪਹਿਲਾਂ ਇਹ ਦੱਸੋ ਕਿ ਪਿੰਡ ਦਾ ਮੁਹਾਂਦਰਾ, ਜਦੋਂ ਪਿੰਡ 'ਚ ਵੜਦੇ ਹਾਂ, ਸੜਕਾਂ ਦੀ ਗੱਲ ਜਾਂ ਜੇ ਸੜਕਾਂ ਨਹੀਂ ਸੀ ਤਾਂ ਉੱਥੋਂ ਸ਼ੁਰੂ ਕਰੋ ਕਿ ਕਿਹੋ ਜਿਹਾ ਸੀ ਪਿੰਡ?
ਉਸ ਸਮੇਂ ਦੇ ਜਿਹੜੇ ਪਿੰਡ ਸੀ, ਪਿੰਡ ਦੇ ਆਲੇ ਦੁਆਲੇ ਮਤਲਬ ਕੋਈ ਫਿਰਨੀ ਨਹੀਂ ਹੁੰਦੀ ਸੀ।
ਹਾਂਜੀ।
ਇਹ ਫਿਰਨੀਆਂ ਜਿਹੜੀਆਂ ਜਦੋਂ ਮਰਬੇਬੰਦੀ ਹੋਈ ਹੈ, ਉਦੋਂ ਪਿੰਡਾਂ ਦੇ ਦੁਆਲੇ ਫਿਰਨੀਆਂ ਬਣੀਆਂ।
ਹਾਂਜੀ।
ਤੇ ਪਿੰਡ ਦੇ ਵਿੱਚ ਜਿੱਥੋਂ ਆਬਾਦੀ ਖਤਮ ਹੋ ਜਾਂਦੀ ਸੀ, ਉੱਥੋਂ ਖੇਤ ਸ਼ੁਰੂ ਹੋ ਜਾਂਦੇ ਸੀ।
ਠੀਕ ਹੈ ਜੀ।
ਤੇ ਇਸ ਕਰਕੇ ਪਿੰਡਾਂ ਦਾ ਜਿਹੜਾ ਮਾਹੌਲ ਸੀ, ਰਸਤੇ ਵੀ ਕੱਚੇ ਹੁੰਦੇ ਸੀ।
ਹੂੰ ਹੂੰ
ਕੋਈ ਸੜਕਾਂ ਨਹੀਂ ਸੀ ਹੁੰਦੀਆਂ।
ਹਾਂਜੀ।
ਕੋਈ ਮਸ਼ੀਨਰੀ ਨਹੀਂ ਸੀ ਹੁੰਦੀ। ਟਰੈਕਟਰ ਵੀ ਉਦੋਂ ਕੋਈ ਵਿਰਲਾ ਟਾਵਾਂ ਟਰੈਕਟਰ ਉਹਨਾਂ ਸਮਿਆਂ 'ਚ ਆਏ ਆ ਪਿੰਡਾਂ ਦੇ ਵਿੱਚ। ਕੋਈ ਜੀਪ ਵੀ ਕੋਈ ਵਿਰਲੀ ਟਾਵੀਂ ਹੁੰਦੀ ਸੀ।
ਹਾਂਜੀ।
ਕੋਈ ਕਾਰ ਤਾਂ ਸਾਡੇ ਪਿੰਡ 'ਚ ਬਹੁਤ ਲੇਟ ਇੱਕ ਘਰੇ ਆਈ।
ਹਾਂਜੀ।
ਹਾਂਜੀ।
ਕਿਹੜੇ ਵੇਲੇ ਚਾਹੀਏ ਇਹ ਵੀ ਦੱਸ ਦਿਓ।
ਉਹ ਮੇਰਾ ਖਿਆਲ ਹੈ ਵੀ ਉਹ ਉਹ ਬਹੱਤਰ ਤਿਹੱਤਰ 'ਚ ਆਈ ਹੋਣੀ ਹੈ ਸ਼ਾਇਦ।
ਹਾਂਜੀ।
ਹਾਂ, ਬਹੱਤਰ ਤਿਹੱਤਰ 'ਚ।
ਸੋ ਉਹ ਜਿਹੜੀ ਵੇਲੇ ਦੀ ਗੱਲ ਆਪਾਂ ਕਰ ਰਹੇ ਹਾਂ ਜੀ ਉੱਨੀ ਸੌ ਸੱਠ ਦੇ ਆਸ-ਪਾਸ ਦੀ, ਉਦੋਂ ਤਾਂ ਲਿੰਕ ਰੋਡਸ ਅਜੇ ਬਣੀਆਂ ਨਹੀਂ ਹੋਣੀਆਂ, ਪਿੰਡ ਪਿੰਡ ਤੋਂ ਪਿੰਡ ਜਿਹੜੇ ਉਹ ਕੱਚੇ ਰਾਹਾਂ ਨਾਲ ਹੀ ਜੁੜੇ ਹੋਣੇ ਆ।
ਕੱਚੇ ਰਾਹ ਨਾਲ, ਬਿਲਕੁਲ।
ਸੋ ਪਿੰਡ ਇੱਕ ਪਿੰਡ ਤੋਂ ਦੂਜੇ ਪਿੰਡ ਜਾਣਾ ਤਾਂ ਉਹ ਵੀ ਕੱਚੇ ਰਾਹ
ਉਹ ਕੱਚਾ ਰਾਹ ਹੁੰਦਾ ਸੀ ਤੇ ਰਾਹ ਵੀ ਸਿੱਧੇ ਨਹੀਂ ਸੀ ਹੁੰਦੇ।
ਅੱਛਾ ਜੀ।
ਵਿੰਗ ਵਲਾਵਿਆਂ ਵਾਲੇ ਰਾਹ ਹੁੰਦੇ ਸੀ।
ਕਿਉਂਕਿ ਮਰਬੇਬੰਦੀ ਅਜੇ ਹੋਈ ਨਹੀਂ ਸੀ।
ਮਰਬੇਬੰਦੀ ਅਜੇ ਹੋਈ ਨਹੀਂ ਸੀ। ਮਰਬੇਬੰਦੀ ਵੇਲੇ ਫਿਰ ਜਿਹੜੇ ਮਤਲਬ ਕਿੱਲੇ ਵੱਟ ਹੁੰਦੀ ਸੀ ਜਾਂ ਮੁਰੱਬੇ ਵੱਟ ਹੁੰਦੀ ਸੀ, ਉਹ ਸਿੱਧੀਆਂ ਹੁੰਦੀਆਂ ਸੀ।
ਹਾਂਜੀ।
ਤਾਂ ਰਸਤੇ ਵੀ ਫਿਰ ਸਿੱਧੇ ਹੋ ਗਏ।
ਹਾਂਜੀ। ਤੇ ਮੁਰੱਬੇਬੰਦੀ ਕਿਹੜੇ ਸਾਲਾਂ 'ਚ ਹੋਈ ਹੈ ਜੀ ਪੰਜਾਬ ਦੇ ਵਿੱਚ?
ਮੁਰੱਬੇਬੰਦੀ ਤਾਂ ਸ਼ੁਰੂ ਤਾਂ ਉਦੋਂ ਪਹਿਲਾਂ ਹੀ ਹੋਈ ਸੀ ਪੰਜਾਬ ਦੇ ਵਿੱਚ, ਤਾਂ ਹੋਰ ਥਾਵਾਂ ਤੇ ਤਾਂ ਪਹਿਲਾਂ ਹੋਈ ਹੋਣੀ ਹੈ।
ਪਰ ਸਾਡੇ ਪਿੰਡਾਂ ਦੇ ਵਿੱਚ ਮੁਰੱਬੇਬੰਦੀ ਜਿਹੜੀ ਉਹ ਸੱਠ ਇਕਾਹਠ ਦੇ ਵਿੱਚ ਹੋਈ।
ਬਰਾੜ ਸਾਹਿਬ ਦਾ ਪਿੰਡ ਮੁਕਤਸਰ ਜ਼ਿਲ੍ਹੇ ਦੇ ਵਿੱਚ ਹੈ, ਮੁਕਤਸਰ ਦੇ ਕੋਲ ਹੈ। ਸੋ ਜਿਹੜੀ ਮੁਰੱਬੇਬੰਦੀ ਦੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਇਹਨਾਂ ਤੋਂ ਜਾਣਕਾਰੀ ਲਵਾਂਗੇ। ਖਾਸ ਕਰਕੇ ਸਾਡੀ ਪੀੜ੍ਹੀ ਨੂੰ ਮੁਰੱਬੇਬੰਦੀ ਬਾਰੇ ਬਹੁਤਾ ਨਹੀਂ ਪਤਾ ਜੀ, ਕਿਉਂਕਿ ਸਾਡੇ ਤੋਂ ਪਹਿਲਾਂ ਦੀ ਗੱਲਾਂ ਨੇ ਨਾ।
ਜੀ, ਉਦੋਂ ਪਹਿਲਾਂ ਦੀ ਗੱਲ
ਸੋ ਅਸੀਂ ਇਹਦੇ ਤੇ ਇੱਕ ਪੂਰਾ ਐਪੀਸੋਡ ਲੈ ਕੇ ਆਵਾਂਗੇ ਆਉਣ ਵਾਲੇ ਸਮੇਂ 'ਚ, ਜਿਹਦੇ 'ਚ ਪੰਜਾਬ ਦੀ ਜਿਹੜੀ ਮੁਰੱਬੇਬੰਦੀ ਆ ਉਹ ਬਰਾੜ ਸਾਹਿਬ ਦੱਸਣਗੇ ਆਪਾਂ ਨੂੰ। ਸੋ ਤੁਸੀਂ ਦੱਸਿਆ ਜੀ ਕਿ ਉਹਨਾਂ ਵੇਲਿਆਂ ਦੇ ਵਿੱਚ ਕੋਈ ਵਹੀਕਲ ਤਾਂ ਬਹੁਤੇ ਹੁੰਦੇ ਨਹੀਂ ਸੀ ਨਾ, ਕੋਈ ਟਾਵਾਂ ਟੱਲਾ, ਤੁਸੀਂ ਜੀਪ ਦੀ ਗੱਲ ਕੀਤੀ ਹੈ ਜਾਂ ਕਿਤੇ ਕਿਤੇ ਕਿਸੇ ਪਿੰਡ 'ਚ ਟਰੈਕਟਰ ਹੋ ਗਿਆ ਨਾ।
ਜੀ।
ਸੋ ਜਦੋਂ ਲੋਕ ਬਾਹਰੋਂ ਕੋਈ ਪਿੰਡ 'ਚ ਆਉਂਦਾ, ਜਿਵੇਂ ਕੋਈ ਕਲਾਕਾਰ ਆਉਂਦਾ ਜਾਂ ਇਕੱਠੇ ਹੋ ਕੇ ਆਉਂਦੇ, ਪਹਿਲੀ ਗੱਲ ਤਾਂ ਇਹ ਦੱਸੋ ਵੀ ਕਾਹਦੇ 'ਤੇ ਆਉਂਦੇ? ਜੇ ਕਿਸੇ ਨੇ ਖੁਸ਼ੀ ਗਮੀ ਦੇ ਮੌਕੇ ਜਾਣਾ ਹੁੰਦਾ ਜਾਂ ਆਉਣਾ ਹੁੰਦਾ, ਕਿਵੇਂ ਆਉਂਦੇ? ਤੇ ਦੂਜੀ ਗੱਲ ਹੈ ਤੇ ਫਿਰ ਰਾਹ ਤਾਂ ਸਾਰੇ ਕੱਚੇ ਸੀ ਹੈ ਨਾ, ਉਹ ਮਾਹੌਲ ਦੱਸੋ ਵੀ ਕੀ ਸੀ।
ਹੂੰ ਆਵਾਜਾਈ ਦੇ ਜਿਹੜੇ ਸਾਧਨ ਸੀ ਨਾ ਜੀ ਉਦੋਂ, ਉਹ ਸੀ ਊਠ ਘੋੜੀਆਂ।
ਠੀਕ ਹੈ ਜੀ।
ਊਠ ਘੋੜੀਆਂ ਦੇ ਉੱਤੇ ਚੜ੍ਹ ਕੇ ਜਾਂਦੇ ਜੇ ਕਿਸੇ ਇਕੱਲੇ ਕਹਿਰੇ ਨੇ ਜਾਣਾ ਹੁੰਦਾ ਤਾਂ।
ਹੂੰ ਹੂੰ
ਜੇ ਕੋਈ ਪਰਿਵਾਰ ਦੇ ਜੀਆਂ ਨੇ ਜਾਣਾ ਹੁੰਦਾ ਬਾਹਲਿਆਂ ਨੇ, ਤੇ ਉਹ ਗੱਡਾ ਸੀ ਉਹਦੇ ਵਾਸਤੇ, ਗੱਡੇ 'ਤੇ ਜਾਂਦੇ।
ਹਾਂਜੀ ਹਾਂਜੀ।
ਜੇ ਕਿਤੇ ਵਿਆਹ ਜਾਣਾ ਤਾਂ ਵਿਆਹ ਵੀ ਗੱਡਿਆਂ 'ਤੇ ਬੈਠ ਕੇ ਜਾਂਦੇ।
ਹੂੰ ਹੂੰ
ਬਰਾਤਾਂ ਵੀ ਗੱਡਿਆਂ 'ਤੇ ਅਤੇ ਊਠਾਂ ਘੋੜਿਆਂ 'ਤੇ ਜਾਂਦੀਆਂ। ਠੀਕ ਹੈ ਜੀ।
ਹੂੰ ਹੂੰ ਹੂੰ
ਤਾਂ ਉੱਥੋਂ ਜਿਹੜੀ ਜਿਹੜਾ ਜਦੋਂ ਬਰਾਤ ਜਾਂਦੀ ਅਤੇ ਆਉਂਦੇ ਹੋਏ ਜਦੋਂ ਲਾੜੀ ਨੂੰ ਬਿਠਾ ਕੇ ਲਿਆਉਂਦੇ, ਉਹਦੇ ਵਾਸਤੇ ਇੱਕ ਰਥ ਹੁੰਦਾ ਸੀ ਜਿਹਦੇ ਵਿੱਚ ਡੋਲੀ ਲਿਆਉਂਦੇ ਸੀ।
ਹੂੰ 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 ਹਾਂਜੀ ਹਾਂਜੀ
ਠੀਕ ਹੈ ਜੀ। ਉਹ ਰਥ ਆਮ ਤੌਰ 'ਤੇ ਜਿਹੜੇ ਮਿਸਤਰੀ ਪਰਿਵਾਰ ਸੀ ਉਹਨਾਂ ਨੇ ਰੱਖੇ ਹੁੰਦੇ ਸੀ।
ਹਾਂਜੀ।
ਉਹਨੂੰ ਬਕਾਇਦਾ ਸ਼ਿੰਗਾਰਿਆ ਹੁੰਦਾ ਸੀ, ਫੁਲਕਾਰੀ ਦੀ ਫੁਲਕੂਰੀ ਪਾ ਕੇ ਅਤੇ ਉਹਨੂੰ ਹੈ ਨਾ ਫੁੱਲਾਂ ਨਾਲ ਸਜਾਇਆ ਹੁੰਦਾ ਸੀ ਉਹਨੂੰ, ਲੋਗੜੀ ਦੇ ਫੁੱਲ ਬਣਾ ਕੇ ਲਾਏ ਹੁੰਦੇ ਸੀ।
ਹੂੰ ਹੂੰ
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅਤੇ ਬਲਦਾਂ ਦੇ ਗਲਾਂ ਦੇ ਵਿੱਚ ਘੁੰਗਰਾਲਾਂ ਹੁੰਦੀਆਂ ਸੀ, ਟੱਲੀਆਂ ਹੁੰਦੀਆਂ ਸੀ।
ਹੂੰ ਹੂੰ
ਹੈਂ, ਉਹ ਇੱਕ ਤਰ੍ਹਾਂ ਨਾਲ ਜੋ ਤੁਰਦੇ ਸੀ ਉਹ ਵੀ ਇੱਕ ਸਾਜ਼ ਵੱਜਦਾ ਸੀ।
ਹਾਂਜੀ
ਅਤੇ ਉਹ ਬੜੇ ਸ਼ਗਨਾਂ ਨਾਲ ਉਹਨੂੰ ਲਾੜੀ ਨੂੰ ਮਤਲਬ ਵਿਆਹ ਕੇ ਉਹਦੇ ਵਿੱਚ ਬਿਠਾ ਕੇ ਲਿਆਉਂਦੇ ਸੀ।
ਹਾਂਜੀ।
ਹਾਂਜੀ। ਅਤੇ ਜਿਹੜੀ ਦੂਸਰੀ ਮਸ਼ੀਨਰੀ ਤੁਸੀਂ ਗੱਲ ਕਰਦੇ ਆਉਣ ਜਾਣ ਦੀ, ਆਉਣ ਜਾਣ ਵਾਸਤੇ ਸਾਧਨ ਇਹੋ ਹੀ ਸੀ। ਵਿਰਲੀਆਂ ਟਾਵੀਆਂ ਕੋਈ ਜੀਪਾਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ।
ਹੂੰ
ਉਹ ਵੀ ਪਿੰਡ ਦੇ ਵਿੱਚ ਤਾਂ ਕੋਈ ਹੈ ਨਹੀਂ, ਸਾਡੇ ਪਿੰਡ ਤਾਂ ਕੋਈ ਜੀਪ ਹੈ ਨਹੀਂ ਸੀ ਉਦੋਂ, ਅਤੇ ਕਾਰ ਵੀ ਹੈ ਨਹੀਂ ਸੀ ਉਦੋਂ ਕੋਈ।
ਹੂੰ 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 ਹਾਂਜੀ।
ਅਤੇ ਜਦੋਂ ਸੱਥ 'ਚ ਬੰਦੇ ਬੈਠੇ ਹੁੰਦੇ ਸੀ ਨਾ ਕੋਈ ਪੰਜ ਚਾਰ ਪਹਿਲਾਂ ਹੀ, ਇੱਕ ਹੋਰ ਬੰਦਾ ਕੋਈ ਆਉਂਦਾ ਅਤੇ ਉਹ ਆਉਣ ਸਾਰ ਸਭ ਤੋਂ ਪਹਿਲਾਂ ਪੁੱਛਦਾ ਵੀ ਆਹ ਜੀਪ ਦੀਆਂ ਲੀਹਾਂ ਇੱਥੋਂ ਦੀ ਜੀਪ ਟੱਪੀ ਹੈ, ਤੁਸੀਂ ਤਾਂ ਇੱਥੇ ਪਹਿਲਾਂ ਦੇ ਬੈਠੇ ਆ, ਕਿਹਦੇ ਘਰੇ ਆਈ ਹੈ ਜੀਪ?
ਹੂੰ
ਕਿਉਂਕਿ ਹਾਂ ਕੱਚੀਆਂ ਗਲੀਆਂ ਦੇ ਵਿੱਚ ਜੀਪ ਦੀਆਂ ਲੀਹਾਂ ਉਵੇਂ ਹੁੰਦੀਆਂ ਸੀ, ਤਾਂ ਉਦੋਂ ਹੀ ਪਤਾ ਲੱਗ ਜਾਂਦਾ ਸੀ ਵੀ ਅੱਜ ਪਿੰਡ 'ਚ ਕੋਈ ਜੀਪ ਆਈ ਹੈ ਵੀ।
ਪਿੰਡ ਦੀ ਖਬਰਸਾਰ ਪੂਰੀ। ਹਾਂਜੀ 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 ਹਾਂਜੀ।
ਹਾਂ, ਇੰਨਾ ਕੁ ਸੀ। ਇਹ ਮੋਟਰਸਾਈਕਲ, ਇੱਕ ਮੋਟਰਸਾਈਕਲ ਹੁੰਦਾ ਸੀ, ਮੈਂ ਤਾਂ ਉਦੋਂ ਛੋਟਾ ਹੁੰਦਾ ਸੀ।
ਹੂੰ
ਸਾਡੇ ਪਿੰਡ ਦਾ ਸਰਦਾਰ ਜਰਨੈਲ ਸਿੰਘ ਸੀ, ਉਹ ਅਸੀਂ ਬਾਬਾ ਜੀ ਅਸੀਂ ਬਾਬਾ ਜੀ ਕਹਿੰਦੇ ਸੀ ਉਹਨੂੰ।
ਹਾਂਜੀ। ਤੁਸੀਂ ਪਿੰਡ ਦਾ ਨਾਮ ਵੀ ਦੱਸ ਦਿਓ ਜੀ ਆਪਦਾ।
ਮੇਰੇ ਮੇਰਾ ਪਿੰਡ ਭੰਗ ਜਿਹੜੀ ਹੈ ਜੀ ਮੁਕਤਸਰ ਦੇ ਕੋਲੇ, ਅਤੇ ਉਹ ਬਾਬਾ ਜੀ ਕਹਿੰਦੇ ਸੀ ਅਸੀਂ ਉਹਨੂੰ, ਸਰਦਾਰ ਜਰਨੈਲ ਸਿੰਘ, ਉਹਦੇ ਕੋਲੇ ਮੋਟਰਸਾਈਕਲ ਹੁੰਦਾ ਸੀ।
ਹਾਂਜੀ, ਮੁਕਤਸਰ ਕੋਲੇ ਨਾ ਜੀ? ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਜਾਂ ਉਦੋਂ ਮੋਟਰਸਾਈਕਲ ਹੁੰਦੇ ਸੀ ਜਿਹੜੇ ਕੱਸੀ 'ਤੇ ਜਾਂ ਸੂਏ 'ਤੇ ਗੇੜਾ ਮਾਰਨ ਆਉਂਦੇ ਸੀ ਨਿਗਰਾਨੀ ਵਾਸਤੇ, ਓਵਰਸੀਅਰ ਨਹਿਰ ਮਹਿਕਮੇ ਦੇ, ਉਹਨਾਂ ਕੋਲੇ ਹੁੰਦੇ ਸੀ ਮੋਟਰਸਾਈਕਲ।
ਹਾਂਜੀ ਹਾਂਜੀ।
ਤੇ ਬੀ ਐਸ ਏ ਮੋਟਰਸਾਈਕਲ ਹੁੰਦਾ ਸੀ ਉਦੋਂ ਉਹ, ਤੇ ਉਹਨੂੰ ਬੰਬੂ ਘਾਟ ਆਖਦੇ ਸੀ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂ ਹਾਂ ਹਾਂ, ਉਹਨੂੰ ਉਹਨੂੰ ਬੰਬੂ ਘਾਟ ਕਹਿੰਦੇ ਸੀ।
ਆ ਜਿਹੜੀ ਹੁਣ ਪਿੱਛੇ ਜੇ ਫਿਲਮ ਵੀ ਬਣੀ ਹੈ ਪੰਜਾਬੀ ਚ ਬੰਬੂ ਘਾਟ, ਉਹਨਾਂ ਉਸੇ ਆਈਡੀਏ ਤੇ। ਹਾਂਜੀ।
ਹਾਂ, ਤੇ ਜਾਂ ਆਮ ਵਰਤੋਂ ਵਾਸਤੇ ਉਹ ਸਾਡੇ ਪਿੰਡ ਤੇ ਇੱਕੋ ਹੀ ਮੋਟਰਸਾਈਕਲ ਹੁੰਦਾ ਸੀ ਉਹ।
ਹਾਂ, ਸੋ ਰਾਹ ਕੱਚੇ ਸੀ ਜੀ, ਸਾਧਨ ਬਹੁਤ ਸੀਮਤ ਸੀਗੇ ਜ਼ਿਆਦਾ।
ਰਾਹ ਕੱਚੇ ਸੀ, ਹਾਂ ਬਿਲਕੁਲ। ਉਹਨਾਂ ਕੱਚਿਆਂ ਰਾਹਾਂ ਦੇ ਸਾਈਕਲ ਵੀ ਵਿਰਲੇ ਸੀ।
ਹਾਂਜੀ
ਹਾਂ, ਸਾਈਕਲ ਵੀ ਕੋਈ ਸਾਡੇ ਪਿੰਡ ਦੇ ਵਿੱਚ ਤਾਂ ਮੇਰਾ ਖਿਆਲ ਸਾਈਕਲ ਕੋਈ ਪਚਵੰਜਾ ਸਤਵੰਜਾ, ਉੱਨੀ ਸੌ ਪਚਵੰਜਾ ਸਤਵੰਜਾ ਚ ਉਦੋਂ ਕੋਈ ਸਾਈਕਲ ਆਏ ਆ।
ਹਾਂਜੀ ਹਾਂਜੀ
ਸਾਰੇ ਪਿੰਡ 'ਚ ਦੋ ਤਿੰਨ ਹੀ ਸਾਈਕਲ ਹੁੰਦੇ ਸੀ।
ਹਾਂਜੀ ਹਾਂਜੀ
ਹਾਂਜੀ, ਬੀ ਐਸ ਏ ਸਾਈਕਲ ਹੁੰਦਾ ਸੀ, ਬਹੁਤ ਵਧੀਆ ਗਿਣਿਆ ਜਾਂਦਾ ਸੀ।
ਹਾਂਜੀ।
ਹਰਕੁਲਿਸ ਹੁੰਦਾ ਸੀ।
ਹਾਂ, ਉਹਨਾਂ ਵੇਲੇ 'ਚ।
ਹਾਂ, ਉਹਨਾਂ ਫਿਰ ਈਸਟਰਨ ਸਟਾਰ ਹੁੰਦਾ ਸੀ,
ਹਾਂਜੀ। ਇਹ ਦੱਸੋ ਹੁਣ ਤੁਹਾਨੂੰ, ਦੇਖੋ ਆਪਾਂ ਕਿਉਂਕਿ ਗੱਲ ਹੁਣ ਪੁਰਾਣੇ ਪੰਜਾਬ ਦੀ ਕਰ ਰਹੇ ਹਾਂ, ਤੁਸੀਂ ਤੁਹਾਡੀ ਗੱਲ ਤੋਂ ਇਹ ਲੱਗਦਾ ਹੈ ਕਿ ਕਿਉਂਕਿ ਸਾਧਨ ਹੀ ਹੈ ਨਹੀਂ ਸੀ ਤਾਂ ਲੋਕਾਂ ਦੇ ਵਿੱਚ ਜਿਹੜਾ ਸਬਰ ਸੀ, ਸੰਤੋਖ ਸੀ, ਵੀ ਹੁਣ ਕਿਸੇ ਬੰਦੇ ਨੇ ਦਸ ਕਿਲੋਮੀਟਰ ਦੂਰ ਜਾਣਾ ਹੈ ਤਾਂ ਉਹ ਉਹਨੂੰ ਕਦੇ ਐਂ ਨਹੀਂ ਲੱਗਦਾ ਹੋਣਾ ਵੀ ਮੈਂ ਤੁਰ ਕੇ, ਲੋਕ ਤੁਰ ਕੇ ਜਾ ਵੜਦੇ ਹੋਣੇ ਆ।
ਵੜਦੇ ਸੀ
ਤਾਂ ਉਹ ਉਹਨਾਂ ਦਾ ਉਸ ਤਰੀਕੇ ਨਾਲ ਪਲਾਨ ਕੀਤਾ ਦਾ ਵੀ ਚੱਲ ਅੱਜ ਆਪਾਂ ਸਵੇਰੇ ਤੁਰ ਪਾਂਗੇ ਤੇ ਦੁਪਹਿਰ ਤੱਕ ਪਹੁੰਚ ਜਾਂਗੇ ਨਾ।
ਤਾਂ। ਬਿਲਕੁਲ ਬਿਲਕੁਲ, ਕੋਈ ਕਾਹਲ ਨਹੀਂ ਸੀ, ਕੋਈ ਕਾਹਲ ਨਹੀਂ ਸੀ, ਕਿਸੇ ਨੂੰ ਮੁੜ ਕੇ ਆਉਣ ਦੀ ਕਾਹਲ ਨਹੀਂ ਸੀ।
ਜ਼ਿੰਦਗੀ 'ਚ ਕੋਈ ਕਾਹਲ ਨਹੀਂ ਸੀ ਬਹੁਤੀ। ਹਾਂਜੀ
ਜੇ ਕੋਈ ਬੰਦਾ ਗਰਾਂ ਜਾ ਵੜਦਾ ਤਾਂ ਉੱਥੇ ਉਹਨੂੰ ਉਹ ਜਿਹੜੇ ਜਿਹਦੇ ਘਰੇ ਉਹ ਜਾਂਦਾ ਸੀ, ਜਿਹਨੂੰ ਆਪਾਂ ਮੇਜ਼ਬਾਨ ਆਖਾਂਗੇ, ਉਹ ਉਹ ਕਹਿੰਦੇ ਵੀ ਕੱਲ੍ਹ ਤਾਂ ਤੂੰ ਆਇਆ, ਅੱਜ ਦਾ ਦਿਨ ਤਾਂ ਰਹਿ, ਸਵੇਰੇ ਜਾਂਦਾ ਰਹੀਂ।
ਹਾਂਜੀ ਹਾਂਜੀ ਹਾਂਜੀ। <laughs> ਹਾਂ।
ਮਤਲਬ ਆਉਣ ਤੇ ਜਾਣ ਵਾਲਾ ਦਿਨ ਤਾਂ ਗਿਣਦੇ ਹੀ ਨਹੀਂ ਸੀ। ਹਾਂਜੀ, ਉਹ ਤਿੰਨ ਦਿਨ ਬਣ ਜਾਂਦੇ ਸੀ।
<laughs> ਤੇ ਹੁਣ ਹੁਣ
ਹਾਂਜੀ, ਤੇ ਹੁਣ ਤਾਂ ਬੰਦਾ ਜਾਂਦਾ ਮਗਰੋਂ ਤੇ ਘੜੀ ਪਹਿਲਾਂ ਵੇਖਣ ਲੱਗ ਪੈਂਦਾ, ਮੈਂ ਤਾਂ ਜਾਣਾ ਵਾਪਸ।
ਹਾਂ, ਉਹ ਮਨਾਂ 'ਚ ਕਾਹਲ ਪੈ ਗਈ ਹੈ ਨਾ ਜੀ।
ਹਾਂ, ਮਨਾਂ 'ਚ ਕਾਹਲ ਸੀ।
ਤੇ ਦਿਨ ਤਾਂ ਉਦੋਂ ਵੀ ਚੌਵੀ ਘੰਟਿਆਂ ਦਾ ਸੀ।
ਹਾਂ, ਦਿਨ ਉਦੋਂ ਵੀ ਚੌਵੀ ਘੰਟਿਆਂ ਦਾ ਸੀ, ਪਰ ਉਦੋਂ ਸਾਂਝੇ ਪਰਿਵਾਰ ਸੀ, ਵੱਡੇ ਪਰਿਵਾਰ ਸੀ।
ਹਾਂਜੀ
ਜੇ ਇੱਕ ਬੰਦਾ ਕਿਤੇ ਗਰਾਂ ਚਲਾ ਵੀ ਜਾਂਦਾ ਤੇ ਛੇ ਸੱਤ ਜਣੇ ਮੁੜ ਕੇ ਘਰੇ ਹੁੰਦੇ ਵੀ ਸੀ ਬਾਅਦ ਦੇ ਵਿੱਚ।
ਹਾਂਜੀ। ਹਾਂ, ਉਹ ਬਾਕੀ ਕੰਮ ਸਮਝ ਜਾਂਦਾ ਜਾਂਦਾ।
ਹਾਂ ਹਾਂ, ਹੁਣ ਇਕੱਲੇ ਕਹਿਰੇ ਪਰਿਵਾਰ ਹੈ।
ਹਾਂਜੀ
ਹਾਂਜੀ, ਤੇ ਜੇ ਕਿਸੇ ਨੂੰ ਕਿਤੇ ਬਾਹਰ ਜਾਣਾ ਪੈਂਦਾ ਤਾਂ ਫਿਰ ਉਹ ਉਹਦਾ ਘਰ ਸੰਭਾਲਣ ਵਾਸਤੇ ਪਿੱਛੋਂ ਕੋਈ ਨਹੀਂ ਹੁੰਦਾ।
ਹਾਂਜੀ।
ਠੀਕ ਹੈ ਨਾ।
ਅੱਛਾ, ਇੱਕ ਗੱਲ ਦੱਸੋ ਜੀ, ਹੁਣ ਤੁਸੀਂ ਉਹ ਸਮਾਂ ਵੀ ਦੇਖਿਆ ਤੇ ਤੁਸੀਂ ਹੁਣ ਇਸ ਸਮੇਂ 'ਚ ਵੀ ਹੈ ਜਦੋਂ ਸਾਰਾ ਕੁਝ ਆਪਣੇ ਹੱਥਾਂ 'ਚ ਹੈ, ਜ਼ਿੰਦਗੀ ਤੇਜ਼ ਹੈ। ਤੁਸੀਂ ਜੇ ਇੱਕ ਨਿਚੋੜ ਕੱਢਣਾ ਹੋਵੇ ਜ਼ਿੰਦਗੀ ਦਾ, ਉਹ ਦੇਖੋ ਉਮਰ ਦੇ ਹਿਸਾਬ ਨਾਲ ਤੁਸੀਂ, ਤੁਹਾਡੇ ਕੋਲ ਤਜਰਬਾ ਬਹੁਤ ਆ, ਤੁਸੀਂ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਸਮਾਂ ਵਧੀਆ ਹੈ ਜਾਂ ਕੋਈ ਵਿਚਾਲੜਾ ਜਾਂ ਮਾਡਲ ਚੰਗਾ ਹੈ?
ਉਸ ਸਮੇਂ ਹਰ ਬੰਦੇ ਦੀ ਜ਼ਿੰਦਗੀ 'ਚ ਇੱਕ ਸਕੂਨ ਸੀ, ਠਹਿਰਾਅ ਸੀ, ਕੋਈ ਕਾਹਲ ਨਹੀਂ ਸੀ।
ਹੂੰ ਹੂੰ ਹਾਂਜੀ। ਹੂੰ
ਆਰਾਮ ਨਾਲ ਲੋਕ ਤੁਰਦੇ ਸੀ, ਆਰਾਮ ਨਾਲ ਕੰਮ ਕਰਦੇ ਸੀ ਤੇ ਸਾਰੇ ਕੰਮ ਹੋਈ ਜਾਂਦੇ ਸੀ, ਰਲ ਮਿਲ ਕੇ ਕਰਦੇ ਸੀ।
ਹੂੰ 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 ਹੂੰ
ਜਿਹੜਾ ਹੁਣ ਲੋਕ ਕਹਿੰਦੇ ਆ ਵੀ ਜਿਹੜਾ ਕੋਆਪਰੇਟਿਵ ਦਾ ਜਿਹੜਾ ਸਿਸਟਮ ਹੈ ਵੀ ਉਹ ਬਹੁਤ ਵਧੀਆ ਹੈ, ਉਹਦੀ ਮਿਸਾਲ ਸਾਡੇ ਕੋਲੇ ਬਹੁਤ ਪੁਰਾਣੀ ਹੈ।
ਹੂੰ
ਸਾਡੀ ਖੇਤੀਬਾੜੀ ਦੇ ਵਿੱਚ ਲੋਕ ਰਲ ਮਿਲ ਕੇ ਕੰਮ ਕਰਦੇ ਸੀ ਵਿਧੀ ਨਾਲ।
ਹੂੰ ਹੂੰ ਹੂੰ
ਪਹਿਲਾਂ ਇੱਕ ਦਾ ਖੇਤ ਵਾਹਿਆ ਹੋਣਾ, ਫਿਰ ਫਿਰ ਸਾਰਿਆਂ ਨੇ ਰਲ ਕੇ ਦੂਜੇ ਦਾ ਵਾਹ ਲੈਣਾ।
ਹੂੰ
ਜੇ ਦਾਣੇ ਕੱਢਣੇ, ਪਹਿਲਾਂ ਇੱਕ ਦੇ ਦਾਣੇ ਕੱਢ ਲੈਣੇ ਫਲੇ ਇਕੱਠੇ ਪਾ ਕੇ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਜੇ ਰੌਣੀ ਵਾਹੁਣੀ ਆ ਉਹ ਵੀ ਇੱਕ ਦੀ ਵਾਹ ਦੇਣੀ।
ਹਾਂਜੀ।
ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਕੰਮ ਕਰਾਉਂਦੇ ਸੀ ਤੇ ਇਹ ਮਾਡਲ ਬੜਾ ਕਾਮਯਾਬ ਸੀ।
ਇਹਦੇ 'ਚ ਤੁਹਾਡੇ ਤੁਹਾਨੂੰ ਇਹ ਲੱਗਦਾ ਕਿ ਇਹਦੇ 'ਚ ਇੱਕ ਤੁਹਾਨੂੰ ਐਂ ਹੁੰਦਾ ਸੀ ਯਾਰ ਵੀ ਵੀ ਮੇਰੇ ਨਾਲ ਕੋਈ ਬੰਦੇ ਹੈਗੇ ਆ, ਵੀ ਮੈਂ ਇਕੱਲਾ ਨਹੀਂ ਕਦੇ ਵੀ ਨਾ ਕਿਸੇ ਵੀ ਔਕੜ 'ਚ, ਕਿਸੇ ਵੀ ਕੰਮ 'ਚ, ਕਿਸੇ ਵੀ ਮੁਸ਼ਕਲ 'ਚ ਮੇਰੇ ਨਾਲ ਪਿੰਡ ਦਾ ਕੋਈ ਨਾ ਕੋਈ ਕਹਿ ਲਓ ਪਰਿਵਾਰ ਕੁਛ ਹੈਗਾ, ਉਹ ਇੱਕ ਤਰੀਕੇ ਨਾਲ ਬੰਦੇ ਨੂੰ ਪ੍ਰੋਟੈਕਸ਼ਨ ਲੱਗਦੀ ਸੀ ਮੈਂਟਲੀ ਤੌਰ 'ਤੇ?
ਹਾਂ, ਉਹ ਉਹ ਬਿਲਕੁਲ ਬਿਲਕੁਲ ਉਹ ਪ੍ਰੋਟੈਕਸ਼ਨ ਲੱਗਦੀ ਸੀ।
ਜੇ ਕਿਸੇ ਦੇ ਘਰੇ ਕੋਈ ਹਰਜ ਮਰਜ ਹੋ ਜਾਣੀ, ਕੋਈ ਮਰਗ ਹੋ ਜਾਣੀ, ਕਿਸੇ ਤੇ ਕੋਈ ਭੀੜ ਪੈ ਜਾਣੀ, ਕਿਸੇ ਤੇ ਕੋਈ ਮਤਲਬ ਵਖਤ ਪੈ ਜਾਣਾ, ਤਾਂ ਉਹਨੂੰ ਪਤਾ ਹੀ ਨਹੀਂ ਸੀ ਲੱਗਦਾ।
ਹੂੰ
ਉਹ ਉਹਦਾ ਉਹਦੀ ਰੌਣੀ ਖੇਤ ਜਾ ਕੇ ਦੂਜੇ ਵਾਹ ਆਉਂਦੇ ਸੀ।
ਹਾਂਜੀ।
ਉਹਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਸੀ ਪੈਂਦੀ।
ਹਾਂਜੀ।
ਜਿਹੜਾ ਹੋਰ ਉਹਦਾ ਭਾਈਚਾਰਾ, ਭਰੱਪਾ, ਸਾਰੇ ਸਾਰੇ ਰਲ ਕੇ ਖੇਤ ਉਹਦੀ ਕਣਕ ਵੱਢ ਆਉਂਦੇ ਸੀ, ਉਹਦੀ ਹਾੜੀ ਵੱਢ ਆਉਂਦੇ ਸੀ। ਹੈਂ ਜੀ, ਸਾਰਾ ਕੰਮ ਰਲ ਮਿਲ ਕੇ ਲੋਕ ਕਰ ਲੈਂਦੇ ਸੀ।
ਹਾਂਜੀ ਹਾਂਜੀ। ਸੋ ਮੈਂ ਇਹ ਗੱਲ ਤਾਂ ਕੀਤੀ ਸੀ ਜੀ, ਮੈਂ ਨਾ ਇੱਕ ਕਿਤਾਬ ਪੜ੍ਹ ਰਿਹਾ ਸੀ, ਉਹਦੇ 'ਚ ਇੱਕ ਜੈਪਨੀਜ਼ ਅਮ, ਅਮ, ਇੱਕ ਜਗ੍ਹਾ ਦਾ ਨਾਂ ਹੈਗਾ ਓਕੀਨਾਵਾ, ਉੱਥੋਂ ਦੇ ਲੋਕਾਂ ਦੀ ਉਮਰ ਬਹੁਤ ਲੰਬੀ ਹੈ, ਵੀ ਉੱਥੇ ਬਹੁਤੇ ਲੋਕ ਜਿਹੜੇ ਆ ਸੌ ਸਾਲ ਤੋਂ ਉੱਪਰ ਤੱਕ ਜਿਉਂਦੇ ਆ।
ਜੀ।
ਉਹਨਾਂ ਨੇ ਜਦੋਂ ਕਾਰਨ ਲੱਭੇ ਵੀ ਕਿਹੜੇ ਕਿਹੜੇ ਕਾਰਨ ਹੈ, ਖਾਣ ਪੀਣ ਕਾਰਨ ਹੁੰਦਾ ਦੇਖੋ ਨਾ, ਉਹਨਾਂ ਦਾ ਜੀਵਨ ਜਾਚ, ਉਹ ਕਸਰਤ ਕਰਦੇ ਆ, ਹੱਥੀਂ ਕੰਮ ਵੱਧ ਕਰਦੇ ਆ, ਤੇ ਉਹ ਉਹਨਾਂ ਦਾ ਅ, ਕੋਈ ਜਿਵੇਂ ਆਪਾਂ ਅੱਜ ਕੱਲ੍ਹ ਤਲਿਆ ਤੁਲਿਆ ਖਾਂਦੇ ਹਾਂ, ਉਹੋ ਜਿਹਾ ਕੁਛ ਨਹੀਂ ਖਾਂਦੇ। ਪਰ ਇੱਕ ਕਾਰਨ ਇਹ ਵੀ ਸੀ ਕਿ ਉਹਨਾਂ ਦਾ ਜਿਹੜਾ ਪਿੰਡ ਦਾ ਲੈਵਲ ਹੈ, ਉਹ ਪਿੰਡ ਦੇ ਵਿੱਚ ਕਹਿੰਦੇ ਇੰਨੇ ਇੱਕ ਦੂਜੇ ਨਾਲ ਜੁੜੇ ਹੋਏ ਨੇ ਕਿ ਉਹਨਾਂ ਤੇ ਜੇ ਕਿਸੇ ਤੇ ਭੀੜ ਪਈ ਤਾਂ ਪਿੰਡ ਉਹਨਾਂ ਦੇ ਨਾਲ ਖੜਾ ਹੁੰਦਾ ਹੈ।
ਹਾਂ ਨਾਲ
ਤਾਂ ਉਹਨਾਂ ਨੂੰ ਇੱਕ ਮੈਂਟਲ ਪ੍ਰੋਟੈਕਸ਼ਨ ਸੀ ਕਿ ਅਸੀਂ ਜ਼ਿੰਦਗੀ 'ਚ ਕਦੇ ਵੀ ਇਕੱਲੇ ਨਹੀਂ। ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਪੁਰਾਣੇ ਪਿੰਡਾਂ ਦਾ ਇਹ ਮਾਹੌਲ ਸੀਗਾ ਕਿਸੇ ਨਾ ਕਿਸੇ ਹੱਦ ਤੱਕ ਵੀ ਯਾਰ ਮੈਂ ਇਕੱਲਾ ਨਹੀਂ ਹੈਗਾ।
ਹਾਂ ਬਿਲਕੁਲ, ਹਾਂ ਇਸ ਇਸੀ ਹਾਂ ਇਹ ਬਿਲਕੁਲ ਸੀ, ਸਾਰਾ ਪਿੰਡ ਉਹਦੇ ਨਾਲ ਹੁੰਦਾ ਸੀ।
ਸੋ ਇਹ ਗੱਲ ਕਿਉਂਕਿ ਅਸੀਂ ਕਦੇ-ਕਦੇ ਗੱਲਾਂ ਕਰਦੇ ਹਾਂ ਕਿ ਪੁਰਾਣੇ ਬਜ਼ੁਰਗਾਂ ਦੀਆਂ ਉਮਰਾਂ ਦੇਖਦੇ ਹਾਂ, ਅਮ ਚੰਗੀਆਂ ਉਮਰਾਂ ਭੋਗੀਆਂ ਬਹੁਤਿਆਂ ਨੇ ਜਿਹੜੀ ਇਹ ਹੁਣ ਅਮ, ਪਿਛਲੀ ਪੀੜ੍ਹੀ ਦੇ ਨੇ ਨਾ, ਤਾਂ ਸਾਨੂੰ ਅਸੀਂ ਕਾਰਨ ਲੱਭਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂ ਹਾਂ ਬਿਲਕੁਲ,
ਹੁਣ ਤੁਹਾਡਾ ਤੇ ਤੁਸੀਂ ਤਾਂ ਉਹ ਜ਼ਿੰਦਗੀ ਉਹਨਾਂ ਨੂੰ ਦੇਖਿਆ ਹੈ।
ਮੈਂ ਦੇਖਿਆ ਉਹਨਾਂ ਨੂੰ।
ਹਾਂਜੀ, ਸੋ ਤੁਹਾਨੂੰ ਲੱਗਦਾ ਕਿ ਉਹ ਵੀ ਇੱਕ ਗੱਲ ਸੀਗੀ?
ਹਾਂ, ਉਹ ਉਹ ਵੀ ਇੱਕ ਗੱਲ ਸੀ ਬਿਲਕੁਲ। ਇਕੱਲੇਪਨ ਦਾ ਕੋਈ ਅਹਿਸਾਸ ਨਹੀਂ ਸੀ, ਕੋਈ ਇਕੱਲਾ ਨਹੀਂ ਸੀ, ਤੇ ਹਰ ਬੰਦਾ ਉਹਨੂੰ ਆ ਕੇ ਹੌਸਲਾ ਦਿੰਦਾ ਸੀ ਵੀ ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਹਾਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂਜੀ
ਖਾਸ ਕਰਕੇ ਜਦੋਂ ਵਿਦੇਸ਼ ਦੀ ਗੱਲ ਕਰਦੇ ਹਾਂ ਜੀ, ਹੁਣ ਆਪਾਂ ਅ, ਵਿਦੇਸ਼ ਦੇ ਵਿੱਚ ਪਰਿਵਾਰ ਜਾਂ ਇੱਥੇ ਜਦੋਂ ਰਹਿੰਦੇ ਆ, ਇਕੱਲੇ ਇਕੱਲੇ ਪਰਿਵਾਰ ਰਹਿੰਦੇ ਆ, ਅ, ਤੰਗੀਆਂ ਤੁਰਸ਼ੀਆਂ ਵਾਲੀ ਗੱਲ ਵੀ ਆ ਜਾਂਦੀ ਹੈ, ਘਰਾਂ ਦੀਆਂ ਕਿਸ਼ਤਾਂ, ਕਾਰਾਂ ਦੀਆਂ ਕਿਸ਼ਤਾਂ, ਤਾਂ ਉਹ ਕਦੇ ਕਦੇ ਐਂ ਮਹਿਸੂਸ ਕਰਦੇ ਕਿ ਮੈਂ ਇਕੱਲਾ ਹਾਂ, ਵੀ ਜੇ ਮੈਂ ਕੱਲ੍ਹ ਨੂੰ ਨਾ ਗਿਆ ਕੰਮ ਦੀ ਤੱਕਣੀ ਕੀ ਹੋ ਜਾਊਗਾ।
ਹੂੰ
ਪਰ ਜਿਹੜਾ ਉਹ ਪੁਰਾਣੇ ਪਿੰਡ ਦੀ ਗੱਲ ਹੈ, ਉਹ ਕਿਉਂਕਿ ਬਹੁਤਾ ਖੇਤੀ ਆਧਾਰਿਤ ਸਮਾਜ ਸੀਗਾ, ਉੱਥੇ ਇਕੱਲੇਪਣ ਵਾਲੀ ਗੱਲ ਕੋਈ ਹੈ ਹੀ ਨਹੀਂ ਸੀ।
ਬਿਲਕੁਲ ਨਾ, ਬਿਲਕੁਲ ਨਹੀਂ ਸੀ, ਇਕੱਲੇ ਵਾਲੀ ਕੋਈ ਗੱਲ ਨਹੀਂ ਸੀ। ਸਗੋਂ ਮਤਲਬ ਸਾਰੇ ਲੋਕ ਰਲ ਮਿਲ ਕੇ ਕੰਮ ਕਰਦੇ ਸੀ। ਜੇ ਕਿਸੇ ਦੇ ਘਰੇ ਫਰਜ਼ ਕੀਤਾ ਦੁੱਧ ਨਾ ਹੁੰਦਾ, ਮੱਝ ਭੱਜ ਗਈ ਦੁੱਧ ਦੇਣ ਤੋਂ, ਤਾਂ ਜਿਹੜਾ ਕੋਈ ਰਿਸ਼ਤੇਦਾਰ ਹੈ ਜਾਂ ਉਹਦਾ ਕੋਈ ਹੋਰ ਭਰਾ ਹੈ, ਉਹਨੂੰ ਕਹਿ ਦਿੰਦਾ ਵੀ ਸਾਡੀ ਮੱਝ ਲੈ ਜਾ ਤੂੰ, ਜਦੋਂ ਉਦੋਂ ਤੇਰੀ ਮੱਝ ਸੂਪੂਗੀ ਉਦੋਂ ਮੋੜ ਜੀ, ਵਾਪਸ ਕਰ ਜੀ।
ਹੂੰ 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 ਹਾਂਜੀ
ਤੇ ਇਸ ਕਰਕੇ ਮਤਲਬ ਇਉਂ ਰਲ ਮਿਲ ਕੇ ਮਤਲਬ ਸਾਰੇ ਆਪਦਾ ਵੇਲਾ ਪੂਰਾ ਕਰਦੇ ਸੀ।
ਹਾਂਜੀ। ਸੋ ਆਪਾਂ ਵਾਪਸ ਪਹੁੰਚਦੇ ਹਾਂ ਜੀ ਪਿੰਡ ਦੇ ਵਿੱਚ।
ਜੀ
ਸੋ ਹੁਣ ਅਮ, ਪਿੰਡ ਦੇ ਵਿੱਚ ਉਹੀ ਛੱਪੜ, ਸੱਥ ਜਾਂ ਧਾਰਮਿਕ ਸਥਾਨ ਤਾਂ ਮੁੱਢ ਕਦੀਮ ਤੋਂ ਹੈ।
ਬਿਲਕੁਲ।
ਉਹਨਾਂ ਦੀ ਗੱਲ ਕਰੋ ਜੀ, ਉਹਨਾਂ ਵੇਲਿਆਂ 'ਚ ਕਿਹੋ ਜਿਹਾ ਸੀਗਾ ਮਾਹੌਲ?
ਉਹਨਾਂ ਵੇਲਿਆਂ ਦੇ ਵਿੱਚ ਜੀ ਗੁਰਦੁਆਰੇ ਸੀ ਪਿੰਡਾਂ ਦੇ ਵਿੱਚ, ਪਰ ਜਿੰਨੇ ਹੁਣ ਓਨੇ ਨਹੀਂ ਸੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂ, ਹੁਣ ਲੋਕਾਂ ਦੇ ਵਿੱਚ ਕੋਈ ਜਿਵੇਂ ਜਾਗਰਤੀ ਆਈ ਹੈ, ਲੋਕਾਂ ਨੇ ਬਹੁਤ ਧਾਰਮਿਕ ਸਥਾਨ ਜਿਹੜੇ ਉਹ ਬਣਾ ਲਏ ਹੈ।
ਹਾਂਜੀ। ਹਾਂਜੀ। ਹਾਂ।
ਤੇ ਉਸ ਤੋਂ ਪਹਿਲਾਂ ਮਤਲਬ ਆਮ ਤੌਰ ਤੇ ਡੇਰੇ ਹੁੰਦੇ ਸੀ ਪਿੰਡਾਂ ਦੇ ਵਿੱਚ।
ਹਾਂਜੀ ਹਾਂਜੀ।
ਡੇਰਿਆਂ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ, ਪੂਰੀ ਮਰਿਆਦਾ ਦੇ ਨਾਲ ਉੱਥੇ ਪਾਠ ਹੁੰਦਾ ਸੀ ਹਾਂਜੀ, ਤੇ ਉਹਨਾਂ ਦੇ ਵਿੱਚ ਬੱਚਿਆਂ ਨੂੰ ਪੰਜਾਬੀ ਪੜ੍ਹਾਈ ਜਾਂਦੀ ਸੀ।
ਹਾਂਜੀ। ਹੂੰ ਹੂੰ। ਹਾਂਜੀ।
ਤੇ ਉਹਨਾਂ ਦੇ ਸਿਲੇਬਸ ਦੇ ਵਿੱਚ ਜਪਜੀ ਸਾਹਿਬ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਹੈ ਜਿਹੜਾ, ਉੱਥੋਂ ਤੱਕ ਉਹਨਾਂ ਦੇ ਸਿਲੇਬਸ 'ਚ ਹੁੰਦਾ ਸੀ।
ਹਾਂਜੀ। ਹਾਂਜੀ।
ਤੇ ਕਈ ਪਿੰਡਾਂ ਦੇ ਵਿੱਚ ਕਈ ਮਤਲਬ ਪਾਠੀ ਪੈਦਾ ਕੀਤੇ ਇਸ ਪ੍ਰਥਾ ਨੇ।
ਹੂੰ ਹੂੰ। ਹਾਂਜੀ।
ਉਹ ਪਾਠ ਕਰਦੇ ਸੀ ਤਾਂ ਉਹ ਬੜੇ ਚੰਗੇ ਪਾਠੀ ਬਣੇ ਅੱਗੇ ਜਾ ਕੇ।
ਹਾਂਜੀ।
ਤੇ ਪੰਜ ਗ੍ਰੰਥੀ ਹੁੰਦੀ ਸੀ।
ਹਾਂਜੀ।
ਤਾਂ ਇਹ ਇਸ ਇਸੇ ਤਰ੍ਹਾਂ ਹੀ ਮਤਲਬ ਉਹ ਪੜ੍ਹਦੇ ਹੁੰਦੇ ਸੀ। ਤੇ ਉਦੋਂ ਕਾਗਜ਼ ਬਹੁਤ ਘੱਟ ਹੁੰਦੇ ਸੀ।
ਹੂੰ ਹੂੰ।
ਡੇਰਿਆਂ ਦੇ ਵਿੱਚ ਜਦੋਂ ਪੜ੍ਹਦੇ ਹੁੰਦੇ ਸੀ ਨਾ ਬੱਚੇ, ਉਹ ਥੱਲੇ ਸੁਆਹ ਵਿਛਾ ਕੇ, ਭੁੰਜੇ ਬੈਠ ਕੇ ਥੱਲੇ ਸੁਆਹ ਵਿਛਾ ਕੇ ਤੇ ਇੱਕ ਰੀਠਾ ਲੈ ਕੇ, ਰੀਠੇ ਦੇ ਵਿੱਚ ਇੱਕ ਸੁਰਾਖ ਕਰਕੇ ਤੇ ਇੱਕ ਡੰਡੀ ਜਿਹੀ ਪਾ ਲਈ ਜਾਂਦੀ, ਡੱਕਾ ਜਿਹਾ, ਤੇ ਉਹ ਰੀਠੇ ਨਾਲ ਥੱਲੇ ਲਿਖਦੇ ਸੀ ਜ਼ਮੀਨ ਦੇ ਉੱਤੇ, ਊੜਾ ਆੜਾ ਇਸ ਤਰ੍ਹਾਂ ਲਿਖਦੇ ਸੀ।
ਹਾਂਜੀ। ਹੂੰ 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 ਹੂੰ। ਹਾਂਜੀ। ਅੱਛਾ। ਹਾਂਜੀ ਹਾਂਜੀ। ਸੋ ਇਹ ਸੋ ਮੈਨੂੰ ਇਹ ਲੱਗਦਾ ਕਿ ਜਦੋਂ ਹਜੇ ਪਿੰਡਾਂ 'ਚ ਸਕੂਲ ਨਹੀਂ ਬਣੇ, ਤੁਸੀਂ ਉਦੋਂ ਪਹਿਲਾਂ ਦੀ ਗੱਲ ਕਰ ਰਹੇ ਹੋ, ਜਿਹੜੀ ਤੁਸੀਂ ਗੱਲ ਕੀਤੀ ਕਿ ਪੰਜਾਬੀ ਵੀ ਉੱਥੇ ਪੜ੍ਹਾਈ ਜਾਂਦੀ, ਤਾਂ ਉਹ ਇੱਕ ਤਰੀਕੇ ਨਾਲ ਪਿੰਡ ਦਾ ਇੱਕ ਅਰੇਂਜਮੈਂਟ ਹੁੰਦਾ ਸੀ ਕਿ ਜੇ ਪਿੰਡ 'ਚ ਕੁਝ ਬੱਚੇ ਪੜ੍ਹਨਾ ਚਾਹੁੰਦੇ ਤਾਂ ਜਿੰਨੀ ਕੁ ਉਹ ਕਰ ਸਕਦੇ ਸੀ ਪੰਜਾਬੀ ਜਾਂ ਧਾਰਮਿਕ ਵਿੱਦਿਆ, ਤਾਂ ਉਹ ਉਹ ਉਸ ਪਿੰਡ ਦਾ ਜਿਹੜਾ ਉਹ ਧਾਰਮਿਕ ਸਥਾਨ ਹੀ ਦਿੰਦਾ।
ਉੱਥੋਂ ਉੱਥੋਂ ਸ਼ੁਰੂਆਤ ਹੁੰਦੀ ਸੀ। ਸਕੂਲ ਨਹੀਂ ਸੀ ਬਣੇ ਉਦੋਂ ਪਹਿਲਾਂ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਤੇ ਸੱਥਾਂ ਬਾਰੇ ਦੱਸੋ ਜੀ।
ਸੱਥਾਂ ਸੀ, ਸੱਥਾਂ ਦੇ ਵਿੱਚ ਲੋਕ ਬਹਿੰਦੇ ਸੀ।
ਹੂੰ ਹੂੰ।
ਪਿੰਡਾਂ ਦੇ ਵਿੱਚ ਜਿਹੜੇ ਚੌਂਟੇ ਹੁੰਦੇ ਸੀ, ਜਿਹਨੂੰ ਆਪਾਂ ਚੌਂਕ ਕਹਿ ਦਿੰਦੇ, ਖੁੱਲ੍ਹੇ, ਉੱਥੇ ਥੜੀਆਂ ਬਣੀਆਂ ਹੁੰਦੀਆਂ ਸੀ।
ਹੂੰ ਹੂੰ ਹੂੰ। ਹੂੰ
ਥੜੀਆਂ ਤਾਂ ਤਕਰੀਬਨ ਹਰੇਕ ਘਰ ਦੇ ਮੂਹਰੇ ਬਣੀ ਹੁੰਦੀ ਸੀ ਇੱਕ ਥੜੀ, ਕੱਚੀਆਂ ਹੀ ਸੀ ਉਦੋਂ ਬਹੁਤੀਆਂ, ਉਹਨੂੰ ਲਿਪ ਲੈਂਦੇ ਸੀ, ਉਹਦੇ ਉੱਤੇ ਬੰਦੇ ਬੈਠ ਜਾਂਦੇ ਸੀ, ਬੈਠ ਕੇ ਗੱਲਾਂ ਬਾਤਾਂ ਕਰਦੇ, ਪਿੰਡ ਦੇ ਮਸਲੇ ਜਿਹੜੇ ਸੀ ਉਹ ਡਿਸਕਸ ਕਰਦੇ।
ਹੂੰ ਹੂੰ। ਹੂੰ ਹੂੰ। ਹੂੰ। ਹਾਂਜੀ। ਹੂੰ ਹੂੰ।
ਹਾਂਜੀ, ਉਹ ਇੱਕ ਤਰ੍ਹਾਂ ਪਿੰਡ ਦੀ ਪਾਰਲੀਮੈਂਟ ਹੁੰਦੀ ਸੀ, ਉਹ ਜਿਹੜੀ ਸੱਥ ਹੁੰਦੀ ਸੀ, ਉੱਥੇ ਸਾਰੇ ਮਸਲੇ ਵਿਚਾਰੇ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਉੱਥੇ ਜੇ ਕੋਈ ਕਿਸੇ ਦਾ ਕੋਈ ਝਗੜਾ ਹੁੰਦਾ, ਕੋਈ ਮਨਮੁਟਾਵ ਹੁੰਦਾ, ਉਹ ਉੱਥੇ ਉਹ ਸਾਰੇ ਮਸਲੇ ਉੱਥੇ ਹੀ ਹੱਲ ਹੋ ਜਾਂਦੇ।
ਹੂੰ। ਹਾਂਜੀ ਹਾਂਜੀ।
ਪੰਚਾਇਤ ਹੀ ਛੋਟੇ ਮੋਟੇ ਮਸਲਿਆਂ ਦਾ ਹੱਲ ਤਾਂ ਪੰਚਾਇਤ ਹੀ ਕਰ ਦਿੰਦੀ ਸੀ, ਪਿੰਡ ਦੀ ਸੱਥ 'ਚ ਹੀ ਹੋ ਜਾਂਦਾ ਸੀ ਉਹ, ਬਾਹਰ ਜਾਣ ਦੀ ਕਿਤੇ ਲੋੜ ਨਹੀਂ ਸੀ ਪੈਂਦੀ।
ਹਾਂਜੀ ਹਾਂਜੀ। ਹਾਂਜੀ।
ਥਾਣੇ ਦਾ ਕੋਈ ਵਿਰਲਾ ਵਾਂਝਾ ਹੀ ਜਾਂਦਾ ਸੀ, ਤੇ ਥਾਣੇ ਜਾਣ ਵੀ ਨਹੀਂ ਦਿੰਦੇ ਸੀ।
ਹਾਂਜੀ।
ਜੇ ਕੋਈ ਦੋ ਜਣੇ ਕਿਸੇ ਕੋਲੋਂ ਲੜ ਪੈਂਦੇ ਜਾਂ ਕੁਛ ਇਹ ਹੁੰਦਾ, ਜਿਹੜਾ ਇੱਕ ਥਾਣੇ ਜਾਂਦਾ ਤਾਂ ਦੂਜੇ ਉਹਨੂੰ ਰੋਕ ਲੈਂਦੇ ਸੀ ਵੀ ਨਾ ਬਈ ਇਹ ਮਸਲਾ ਇੱਥੇ ਹੀ ਨਿਬੇੜੋ। ਹਾਂ, ਉਹ ਗੱਲ ਵੱਧਦੀ ਨਹੀਂ ਸੀ ਉਦੋਂ ਲੋਕੀ।
ਹੂੰ ਹੂੰ। ਹਾਂਜੀ, ਇਹ ਇਹੀ ਸਟਰੈਂਥ ਸੀ ਜੀ ਆਪਣੇ ਉਸ ਸੱਭਿਆਚਾਰ ਦੀ ਐਂਡ ਖਾਸ ਕਰਕੇ ਪੇਂਡੂ ਸਮਾਜ ਦੀ, ਹੈ ਨਾ, ਕਿ ਪਿੰਡ ਦੇ ਵਿੱਚ ਹੀ ਅਸੀਂ ਸੈਲਫ ਸਫੀਸ਼ੀਐਂਟ ਵੀ ਹੈਗੇ ਲੋੜਾਂ ਲਈ, ਤੇ ਨਾਲ ਦੀ ਨਾਲ ਜਿਵੇਂ ਤੁਸੀਂ ਦੱਸਿਆ ਕਿ ਜੇ ਕੋਈ ਕਿਸੇ ਦਾ ਮਨ ਮੁਟਾਵ ਹੋ ਜਾਂਦਾ ਤਾਂ ਪਿੰਡ 'ਚ ਹੀ ਹੱਲ ਕਰ ਲਿਆ ਜਾਂਦਾ।
ਬਿਲਕੁਲ, ਹਾਂ, ਉੱਥੇ ਹੱਲ ਹੋ ਜਾਂਦਾ ਸੀ
ਹਾਂਜੀ, ਤੁਸੀਂ ਪੰਚਾਇਤਾਂ ਦੀ ਗੱਲ ਕੀਤੀ ਹੈ ਨਾ ਜੀ। ਪੰਚਾਇਤਾਂ ਜਦੋਂ ਆਜ਼ਾਦੀ ਤੋਂ ਬਾਅਦ 'ਚ ਮੇਰੇ ਖਿਆਲ ਪਹਿਲੀ ਵਾਰੀ ਬਵੰਜਾ ਤਰਵੰਜਾ ਦੇ ਵਿੱਚ ਸ਼ੁਰੂ ਹੋਈਆਂ।
ਜੀ।
ਪਹਿਲਾਂ ਤਾਂ ਕੋਈ ਸਰਪੰਚ ਦੀ ਕੋਈ ਚੋਣ ਨਹੀਂ ਹੁੰਦੀ ਹੋਣੀ ਮੈਨੂੰ ਲੱਗਦਾ, ਤੁਸੀਂ ਦੱਸੋ ਕਿ ਸ਼ੁਰੂ ਸ਼ੁਰੂ 'ਚ ਜਦੋਂ ਇਹ ਸਿਸਟਮ ਪਿੰਡਾਂ 'ਚ ਆਇਆ, ਪਿੰਡਾਂ ਦੇ ਲੋਕਾਂ ਲਈ ਵੀ ਨਵੀਂ ਗੱਲ ਹੋਣੀ ਹੈ ਨਾ, ਤੇ ਹੁਣ ਸਰਪੰਚੀ ਦੀ ਅੱਜ ਦੀ ਗੱਲ ਕਰੀਏ ਤਾਂ ਅੱਜ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਕੀ ਕੁਛ ਹੁੰਦਾ ਤੇ ਕੀ ਪੈਸਾ ਤੇ ਕੀ ਤਾਕਤ ਤੇ ਕੀ ਪੋਲੀਟੀਕਲ ਪਾਰਟੀਆਂ।
ਹੂੰ।
ਉਦੋਂ ਦਾ ਮਾਹੌਲ ਦੱਸੋ ਪੰਚਾਇਤਾਂ ਦਾ ਕਿਹੋ ਜਿਹਾ ਸੀ ਤੇ ਚੋਣਾਂ ਦਾ ਕਿਹੋ ਜਿਹਾ ਸੀ ਸਰਪੰਚੀ ਦੀਆਂ?
ਉਦੋਂ ਉਦੋਂ ਪੰਚਾਇਤਾਂ ਜਿਹੜੀਆਂ ਸੀ ਉਹ ਤਕਰੀਬਨ ਸਰਬਸੰਮਤੀ ਵਾਂਗੂ ਬਹੁਤੀਆਂ ਤਾਂ ਬਣ ਜਾਂਦੀਆਂ ਸੀ, ਤੇ ਜੇ ਉਹਦੀ ਚੋਣ ਵੀ ਹੁੰਦੀ ਸੀ ਤਾਂ ਉਹਦੇ ਵਿੱਚ ਕੋਈ ਲੜਾਈ ਝਗੜਾ, ਕੋਈ ਸਿਆਸਤ ਵਾਲੀ ਕੋਈ ਗੱਲ ਨਹੀਂ ਸੀ ਹੁੰਦੀ।
ਹੂੰ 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 ਹੂੰ
ਹੁਣ ਵਾਲੀ ਗੱਲ ਹੈ ਨਹੀਂ ਸੀ, ਨਾ ਕੋਈ ਪੋਲੀਟੀਕਲ ਪਾਰਟੀਆਂ ਨੂੰ ਬੇਸ ਮੰਨ ਕੇ ਕੋਈ ਹੁੰਦੀ ਸੀ ਚੋਣ, ਇਸ ਤਰ੍ਹਾਂ ਨਹੀਂ ਸੀ ਹੁੰਦੀ।
ਹਾਂਜੀ ਹਾਂਜੀ ਹਾਂਜੀ
ਤੇ ਉਦੋਂ ਸਾਰਾ ਸਾਰੇ ਪਿੰਡ ਦੀ ਸਾਂਝੀ ਪੰਚਾਇਤ ਹੁੰਦੀ ਸੀ, ਕੋਈ ਵਾਰਡ ਨਹੀਂ ਹੁੰਦੇ ਸੀ, ਹਾਂਜੀ, ਕੋਈ ਪੋਲੀਟੀਕਲ ਪਾਰਟੀਆਂ ਨਹੀਂ ਹੁੰਦੀਆਂ।
ਹਾਂਜੀ। ਸੋ ਪੋਲੀਟੀਕਲ ਪਾਰਟੀ ਦੇ ਕੋਈ ਇੰਟਰਫੇਰੈਂਸ ਨਹੀਂ ਸੀ।
ਪਿੰਡ ਲੈਵਲ ਤੇ ਕੋਈ ਨਹੀਂ ਹੁੰਦੀਆਂ ਸੀ ਪੋਲੀਟੀਕਲ ਪਾਰਟੀਆਂ, ਉੱਪਰਲੇ ਲੈਵਲ ਤੇ ਠੀਕ ਹੈ ਵੀ ਸੀਗੀਆਂ, ਹਾਂਜੀ, ਪਿੰਡ ਲੈਵਲ ਤੇ।
ਹਾਂ। ਹਾਂਜੀ ਹਾਂਜੀ। ਜਿਵੇਂ ਹੁਣ ਅੰਕਲ ਜੀ ਕਿਹਾ ਜਾਂਦਾ ਹੈ ਕਿ ਪਿੰਡ ਦੇ ਵਿੱਚੋਂ, ਚਲੋ ਸਾਰੇ ਪਿੰਡਾਂ ਦੀ ਤਾਂ ਨਹੀਂ ਗੱਲ ਕਰਦੇ, ਵੀ ਜਿਹੜਾ ਬੰਦਾ ਪੈਸੇ ਵਾਲਾ ਜਾਂ ਜਿਹੜਾ ਰੋਹਬ ਵਾਲਾ, ਜਿਹਦਾ ਸਰਕਾਰੀ ਦਰਬਾਰੇ ਹੈਗਾ ਕੋਈ, ਉਹੀ ਸਰਪੰਚ ਬਣਦਾ ਹੈ। ਉਹਨਾਂ ਵੇਲਿਆਂ ਦੇ ਵਿੱਚ ਸਰਪੰਚ ਜਾਂ ਜਿਹੜੇ ਪਿੰਡ ਦੇ ਮੋਹਤਬਰ ਬੰਦਾ ਕੋਈ ਚੁਣਨਾ, ਉਹ ਉਹਦਾ ਬੇਸ ਕੀ ਹੁੰਦਾ ਸੀ?
ਉਹ ਜਿਹੜਾ ਮੋਹਤਬਰ ਬੰਦਾ ਹੁੰਦਾ ਸੀ ਕੋਈ ਪਿੰਡ ਦੇ ਵਿੱਚ, ਜਿਹਦੀ ਛਵੀ ਚੰਗੀ ਹੁੰਦੀ ਸੀ, ਜਿਹਦੀ ਚੰਗੀ ਇਮੇਜ ਹੁੰਦੀ ਸੀ ਵੀ ਇਹ ਭਾਈ ਭਲਾ ਮਾਨਸ ਬੰਦਾ, ਠੀਕ ਹੈ, ਇਹ ਮੂੰਹ ਤੇ ਗੱਲ ਕਹਿਣ ਵਾਲਾ ਹਨਾ, ਇਹ ਕਿਸੇ ਦਾ ਪੱਖਪਾਤ ਨਹੀਂ ਕਰੂਗਾ, ਹਾਂ, ਤੇ ਉਹਨੂੰ ਚੁ ਉਹਨੂੰ ਚੁਣ ਲੈਂਦੇ ਸੀ, ਉਹਨੂੰ ਸਰਪੰਚ।
ਹੂੰ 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 ਹਾਂਜੀ ਹਾਂਜੀ ਹਾਂਜੀ। ਸੋ ਸੋ ਕਰੈਕਟਰ ਦੀ ਗੱਲ ਕਰਦੇ ਹਾਂ ਨਾ ਜੀ ਆਪਾਂ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਉਹਦੀ ਸ਼ਖਸੀਅਤ ਵੇਖ ਕੇ, ਉਹਦਾ ਕਿਰਦਾਰ ਵੇਖ ਕੇ, ਇਸ ਇਸ ਤਰ੍ਹਾਂ ਸਰਪੰਚ ਚੁਣ ਲੈਂਦੇ ਸੀ।
ਹਾਂ। ਹਾਂਜੀ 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 ਹਾਂਜੀ। ਹੁਣ ਤਾਂ ਦੇਖੋ ਸਰਪੰਚੀ ਦੀਆਂ ਚੋਣਾਂ ਹੁਣ ਪੰਜਾਬ 'ਚ ਹੋਣ ਜਾ ਰਹੀਆਂ ਤੇ ਆਪਾਂ ਚਾਰੇ ਪਾਸੇ ਖਬਰਾਂ ਸੁਣ ਰਹੇ ਹਾਂ ਕਿ ਪੈਸਾ ਤੇ ਕੀ ਸ਼ਰਾਬ ਤੇ ਕੀ ਲਾਲਚ।
ਹਾਂ ਬਿਲਕੁਲ,
ਉਦੋਂ ਕੋਈ ਸੀ ਮਾਹੌਲ ਜਦੋਂ ਚੱਲਿਆ ਕੰਮ ਇਹ?
ਨਾ ਬਿਲਕੁਲ ਨਹੀਂ, ਬਿਲਕੁਲ ਨਹੀਂ, ਕੋਈ ਨਾ, ਬਿਲਕੁਲ ਪੰਚਾਇਤਾਂ ਦੇ ਇਲੈਕਸ਼ਨਾਂ ਵਿੱਚ ਕੋਈ ਸ਼ਰਾਬ ਦੀ ਵਰਤੋਂ ਨਹੀਂ ਹੁੰਦੀ ਸੀ, ਕੋਈ ਪੈਸਾ ਨਹੀਂ ਵੰਡਿਆ ਜਾਂਦਾ ਸੀ।
ਨਹੀਂ ਸੀ। ਹੂੰ ਹੂੰ ਹਾਂਜੀ
ਪੈਸਾ ਤਾਂ ਉਦੋਂ ਪੈਸੇ ਦਾ ਤਾਂ ਮਤਲਬ ਚੱਲਣ ਹੀ ਬਹੁਤ ਘੱਟ ਸੀ।
ਹਾਂਜੀ।
ਇੱਥੋਂ ਤੱਕ ਕਿ ਜਿਹੜੇ ਕੋਈ ਸੇਪੀ ਵਾਲੇ ਹੁੰਦੇ ਸੀ, ਜਿਵੇਂ ਕੋਈ ਜਿਵੇਂ ਕੋਈ ਮਿਸਤਰੀ ਹੋਇਆ ਜਾਂ ਕੋਈ ਹੋਰ ਪਾਣੀ ਭਰਨ ਵਾਲੇ ਜਿਹੜੇ ਕੋਈ ਹੋਏ, ਉਹ ਪਾਣੀ ਘਰਾਂ ਦੇ ਵਿੱਚ ਸਪਲਾਈ ਕਰਦੇ ਸੀ ਖੂਹ ਤੋਂ ਲਿਆ ਕੇ, ਹੈ ਜੀ, ਜਾਂ ਘੁਮਿਆਰ ਭਾਂਡੇ ਬਣਾਉਂਦਾ ਸੀ, ਉਹਨਾਂ ਨੂੰ ਮਤਲਬ ਜਿਹੜਾ ਉਹਨਾਂ ਦਾ ਮਿਹਨਤਾਨਾ ਹੈ ਉਹ ਪੈਸੇ ਕਰੰਸੀ ਦੇ ਵਿੱਚ ਪੈਸਿਆਂ 'ਚ ਨਹੀਂ ਦਿੱਤਾ ਜਾਂਦਾ ਸੀ, ਉਹਨਾਂ ਨੂੰ ਅਨਾਜ ਦੇ ਰੂਪ 'ਚ ਹੀ ਦਿੱਤਾ ਜਾਂਦਾ ਸੀ, ਹਾੜੀ ਸਾਉਣੀ ਦਾਣੇ ਦੇ ਦਿੱਤੇ ਜਾਂਦੇ ਸੀ।
ਹੂੰ ਹੂੰ ਹਾਂਜੀ। ਹੂੰ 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 ਹਾਂਜੀ। ਹੂੰ ਹੂੰ ਹਾਂਜੀ। ਸੇਪੀ ਵਾਲੀ ਗੱਲ ਨਾ।
ਹਾਂ, ਸੇਪੀ ਵਾਲੀ ਗੱਲ ਸੀ।
ਹਾਂਜੀ ਹਾਂਜੀ। ਜਿਹੜੇ ਹੁਣ ਆਪਾਂ ਛੱਪੜਾਂ ਤੇ ਆਉਣੇ ਜੀ ਨਾ, ਪਹਿਲਾਂ ਤਾਂ ਇਹ ਦੱਸੋ ਕਿ ਉਹ ਉਹਨਾਂ ਵੇਲਿਆਂ ਦੇ ਜਿਹੜੇ ਛੱਪੜ ਪੰਜਾਬ ਦੇ ਕਿਹੋ ਜਿਹੇ ਸੀਗੇ ਤੇ ਲੋਕ ਉਹਨਾਂ ਨੂੰ ਕਿਵੇਂ ਵਰਤਦੇ ਸੀ? ਕਿਉਂਕਿ ਮੈਂ ਸੁਣਿਆ ਖਾਸ ਕਰਕੇ ਬਠਿੰਡੇ ਦੇ ਇਲਾਕੇ 'ਚ, ਅਸੀਂ ਬਠਿੰਡੇ ਤੋਂ ਹੈ, ਕਿ ਅਮ, ਪੁਰਾਣੇ ਸਮਿਆਂ 'ਚ ਲੋਕ ਪਾਣੀ ਕਈ ਵਾਰੀ ਐਂ ਪੀਂਦੇ ਵੀ ਸੀ ਉਹਨਾਂ ਇਕੱਠੀ ਜਿੱਥੇ ਜਗ੍ਹਾ ਹੁੰਦੀ ਸੀ, ਜਿਵੇਂ ਢਾਬਾਂ ਤੋਂ ਨਾ। ਤੁਸੀਂ ਦੱਸੋ ਕਿ ਉਹਨਾਂ ਵੇਲੇ ਛੱਪੜਾਂ ਦਾ ਕੀ ਸੀਗਾ ਸਿਸਟਮ?
ਛੱਪੜ ਤੇ ਖੂਹ ਇਹ ਪਿੰਡ ਦੀ ਜਿੰਦ ਜਾਨ ਹੁੰਦੇ ਸੀ।
ਹਾਂਜੀ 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 ਹਾਂਜੀ।
ਜਿਹੜੇ ਛੱਪੜ ਹੈ, ਛੱਪੜਾਂ ਦੇ ਵਿੱਚ ਲੋਕ ਮਤਲਬ ਜਿਨ੍ਹਾਂ ਪਿੰਡਾਂ ਦੇ ਥੱਲੇ ਵਾਲਾ ਪਾਣੀ ਮਾੜਾ ਸੀ, ਖੂਹ ਹੈ ਨਹੀਂ ਸੀ, ਉੱਥੇ ਪਾਣੀ ਉਹ ਛੱਪੜਾਂ ਦਾ ਹੀ ਇੰਨਾ ਉਹ ਸਾਫ਼ ਰੱਖਦੇ ਸੀ।
ਹੂੰ ਹੂੰ ਹੂੰ
ਉਹਨਾਂ ਦੇ ਵਿੱਚ ਪਸ਼ੂਆਂ ਨੂੰ ਵੀ ਪਾਣੀ ਪਿਆਉਂਦੇ ਸੀ, ਨਹਾਉਂਦੇ ਵੀ ਲੋਕ ਆਪ ਉੱਥੇ ਸੀ, ਠੀਕ ਹੈ ਜੀ, ਮੱਝਾਂ ਨੂੰ ਵੀ ਛੱਡਣ ਦੇ, ਹਾਂਜੀ।
ਹਾਂਜੀ। ਹਾਂਜੀ। ਹਾਂਜੀ।
ਤਾਂ ਉਹ ਛੱਪੜਾਂ ਦਾ ਜਿਹੜਾ ਪਾਣੀ ਸੀ ਉਹ ਇੰਨਾ ਹੁਣ ਵਾਂਗੂ ਇੰਨਾ ਪ੍ਰਦੂਸ਼ਿਤ ਨਹੀਂ ਸੀ ਹੁੰਦਾ ਉਹ, ਠੀਕ ਹੈ।
ਹੂੰ
ਤੇ ਉਹਦੇ ਵਿੱਚ ਉਹਨੂੰ ਸਾਰੇ ਲੋਕ ਹੀ ਵਰਤਦੇ ਸੀ ਛੱਪੜਾਂ ਦੇ ਪਾਣੀ ਨੂੰ।
ਹੂੰ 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 ਹਾਂਜੀ।
ਹਾਂ, ਤੇ ਛੱਪੜਾਂ ਦੇ ਕਿਨਾਰਿਆਂ ਤੇ ਦਰਖਤ ਹੁੰਦੇ, ਬੋਹੜ ਹੁੰਦੇ, ਪਿੱਪਲ ਹੁੰਦੇ, ਹਾਂਜੀ, ਉੱਥੇ ਰੌਣਕਾਂ ਲੱਗਦੀਆਂ, ਉੱਥੇ ਪੀਂਘਾਂ ਪਾਉਂਦੇ ਲੋਕ।
ਹਾਂਜੀ ਹਾਂਜੀ। ਹਾਂਜੀ।
ਦੁਪਹਿਰੇ ਆਪਦੇ ਘਰਾਂ ਤੋਂ ਮੰਜੇ ਲਿਜਾ ਕੇ ਪਿੱਪਲਾਂ ਹੇਠਾਂ ਡਾਹੁੰਦੇ, ਹਾਂਜੀ, ਛੱਪੜ ਉੱਤੋਂ ਦੀ ਚੱਲਦੀ ਠੰਡੀ ਹਵਾ ਆਉਂਦੀ, ਉੱਥੇ ਸਾਰਾ ਦੁਪਹਿਰਾ ਉੱਥੇ ਕੱਟਦੇ, ਕਿਉਂਕਿ ਬਿਜਲੀ ਤਾਂ ਹੁੰਦੀ ਨਹੀਂ ਸੀ।
ਹਾਂਜੀ। ਹਾਂ। ਹਾਂਜੀ। ਹਾਂਜੀ।
ਹਾਂ, ਇਸ ਕਰਕੇ ਜਿਹੜਾ ਛੱਪੜ ਸੀ ਉਹ ਬਹੁਤ ਜ਼ਰੂਰੀ ਸੀ ਹਰੇਕ ਪਿੰਡ ਦੇ ਵਿੱਚ।
ਹਾਂ।
ਤੇ ਖੂਹ ਸੀ ਜਿਹੜਾ, ਉਹ ਖੂਹਾਂ ਦੇ ਉੱਤੇ ਜਿਹੜੇ ਮਹਿਰੇ ਸੀ ਉਹ ਪਾਣੀ ਬੋਕੇ ਨਾਲ ਕੱਢਦੇ ਸੀ।
ਹੂੰ ਹੂੰ ਹੂੰ
ਕੱਢ ਕੇ ਉਹਨਾਂ ਕੋਲੇ ਇੱਕ ਗੱਡੀ ਹੁੰਦੀ ਸੀ ਜਿਹਦੇ ਉੱਤੇ ਇੱਕ ਡਰੰਮ ਰੱਖਿਆ ਹੁੰਦਾ ਸੀ।
ਹੂੰ ਹੂੰ
ਉਹ ਡਰੰਮ ਭਰ ਕੇ ਪਿੰਡ ਦੇ ਵਿੱਚ ਘਰ ਘਰ ਜਾ ਕੇ ਕਿਸੇ ਦੇ ਘਰੇ ਦਸ ਤੋੜੇ ਪਾਉਣੇ, ਕਿਸੇ ਦੇ ਪੰਜ ਪਾਉਣੇ, ਜਿੰਨੇ ਵੀ ਕਿਸੇ ਨੇ ਕਹੇ ਹੁੰਦੇ, ਤੇ ਉਹਨੂੰ ਦੇ ਦਿੱਤੀ ਜਾਂਦੀ ਸੀ ਮਿਹਨਤ ਹਾੜੀ ਸੌਣੀ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਜਦੋਂ ਹਾੜੀ ਆਉਣੀ ਉਦੋਂ ਦਾਣੇ ਦੇ ਦੇਣੇ, ਸੌਣੀ ਆਉਂਦੀ ਉਦੋਂ ਦਾਣੇ ਦੇ ਦੇਣੇ, ਸੌਣੀ ਵੇਲੇ ਬਾਜਰਾ ਦੇ ਦਿੰਦੇ, ਹਾੜੀ ਵੇਲੇ ਕਣਕ ਦੇ ਦਿੰਦੇ ਉਹਨੂੰ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਇਸ
ਸੋ ਤੁਸੀਂ ਇਹ ਕਹਿ ਰਹੇ ਹੋ ਕਿ ਜਿਨ੍ਹਾਂ ਇਲਾਕਿਆਂ 'ਚ ਹੇਠਲਾ ਪਾਣੀ ਪੀਣ ਯੋਗ ਨਹੀਂ ਸੀਗਾ ਜਾਂ ਅ, ਜਿਨ੍ਹਾਂ 'ਚ ਪਾਣੀ ਦੀ ਕਿੱਲਤ ਸੀ, ਤਾਂ ਉਹ ਖੂਹ ਤੋਂ, ਜਿਹੜਾ ਪਿੰਡ ਦਾ ਖੂਹ ਸੀ, ਇੱਕ ਹੀ ਹੁੰਦਾ ਸੀ ਖੂਹ ਜਾਂ ਇੱਕ ਤੋਂ ਜ਼ਿਆਦਾ ਵੀ ਹੋ ਸਕਦਾ?
ਇੱਕ ਇੱਕ ਜੇ ਪਿੰਡ ਦੀ ਆਬਾਦੀ ਦੇ ਹਿਸਾਬ ਨਾਲ ਹੈ, ਕਈਆਂ ਪਿੰਡਾਂ ਦੇ ਵਿੱਚ ਕਈ ਕਈ ਖੂਹ ਵੀ ਸੀਗੇ ਜਿੱਥੇ ਵੱਡੇ ਪਿੰਡ ਸੀ, ਛੋਟੇ ਪਿੰਡਾਂ ਦੇ ਵਿੱਚ ਇੱਕ ਖੂਹ ਨਾਲ ਹੀ ਸਰ ਜਾਂਦਾ ਸੀ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ
ਤਾਂ ਉਸ ਖੂਹ ਤੋਂ ਪਾਣੀ ਦੀ ਜਿਹੜੀ ਸਾਰੀ ਪਹੁੰਚ ਉਹ ਪਿੰਡ ਤੱਕ ਕਰਦਾ ਸੀ, ਉਹ ਮਹਿਰੇ ਪਰਿਵਾਰ ਕਰਦੇ ਸੀ ਪਿੰਡ ਦੇ, ਉਹ ਘਰ ਘਰ ਪਾਣੀ ਪਾ ਕੇ ਆਉਂਦੇ।
ਹਾਂਜੀ, ਉਹ ਕਰਦੇ, ਹਾਂਜੀ, ਘਰ ਘਰ ਪਾਣੀ ਪਹੁੰਚਾਉਂਦੇ ਸੀ। ਹਾਂ,
ਹਾਂਜੀ। ਤੇ ਪਾਣੀ ਕਿੰਨਾ ਕੁ ਡੂੰਘਾ ਸੀ ਜੇ ਤੁਹਾਡੇ ਇਲਾਕੇ 'ਚ, ਮੁਕਤਸਰ ਦੀ ਗੱਲ ਕਰੀ ਚਲੋ, ਉਹ ਤੁਸੀਂ ਯਾਦ ਕਰੋ ਉਦੋਂ ਦਾ ਵੇਲਾ ਉੱਨੀ ਸੌ ਪੰਜਾਹ ਸੱਠ ਦਾ।
ਮੇਰੇ ਵੇਖਣ 'ਚ ਜਿਹੜੀ ਉਹਦੇ ਵਿੱਚ ਜਿਹੜੀ ਲਾਂ ਪੈਂਦੀ ਸੀ ਨਾ, ਜਿਹਦੇ ਨਾਲ ਬੋਕਾ ਖਿੱਚਿਆ ਜਾਂਦਾ, ਉਹ ਲਾਂ ਸੌ ਹੱਥ ਹੁੰਦੀ ਸੀ।
ਹੂੰ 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 ਹੂੰ
ਇੱਕ ਹੱਥ ਨੂੰ ਆਪਾਂ ਡੂਢ ਫੁੱਟ ਦਾ ਗਿਣ ਲਓ, ਇੰਨਾ ਖੂਹ ਹੈ ਮੇਰਾ, ਡੇਢ ਸੌ ਫੁੱਟ ਪਾਣੀ ਸੀਗਾ ਥੱਲੇ।
ਹਾਂਜੀ। ਸੀਗਾ ਜੀ।
ਹਾਂ, ਤੇ ਉਹਦੇ ਅੱਗੇ ਊਠ ਨੂੰ ਜੋੜਦੇ ਸੀ ਜਾਂ ਦੋ ਬਲਦ ਜੋੜਦੇ ਸੀ, ਤੇ ਉਹ ਇੱਕ ਬੰਦਾ ਉਹਨਾਂ ਨੂੰ ਹਿੱਕ ਹੱਕ ਕੇ ਲਿਜਾਂਦਾ ਸੀ।
ਠੀਕ ਹੈ ਜੀ। ਹੂੰ ਹੂੰ
ਹਾਂਜੀ, ਉਹ ਲਈ ਜਾਂਦਾ ਸੀ, ਤੇ ਉਹ ਜਿਹੜਾ ਬੰਦਾ ਉੱਥੇ ਖੂਹ ਦੇ ਉੱਤੇ ਖੜਾ ਹੁੰਦਾ ਸੀ ਉਹ ਓਨੇ ਚਿਰ 'ਚ ਕੰਨ ਤੇ ਹੱਥ ਧਰ ਕੇ ਕਲੀਆਂ ਲਾਈ ਜਾਂਦਾ, ਗੀਤ ਗਾਈ ਜਾਂਦਾ।
ਹੂੰ ਅੱਛਾ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਜਦੋਂ ਉਹ ਸਿਰੇ ਤੇ ਜਾ ਵੜਦਾ ਤੇ ਬੋਕਾ ਬਾਹਰ ਆ ਜਾਂਦਾ, ਤੇ ਉਦੋਂ ਉਹਨੂੰ ਆਵਾਜ਼ ਦਿੰਦਾ ਵੀ ਹਟ, ਛੱਡ ਦੇ।
ਹਾਂਜੀ।
ਉਹ ਛੱਡ ਦਿੰਦਾ ਸੀ ਤੇ ਬੋਕਾ ਜਿਹੜਾ ਸੀ ਉਹ ਹੌਦੀ ਦੇ ਵਿੱਚ ਪੈ ਜਾਂਦਾ ਸੀ।
ਹਾਂਜੀ ਹਾਂਜੀ।
ਹੌਦੀ ਬਣੀ ਹੁੰਦੀ ਸੀ ਤੇ ਉਹ ਹੌਦੀ ਦੇ ਵਿੱਚੋਂ ਪਾਣੀ ਫਿਰ ਗਾਂਹ ਉਹ ਗੱਡੀ ਦੇ ਵਿੱਚ ਪੈ ਜਾਂਦਾ।
ਹਾਂਜੀ। ਗ- ਠੀਕ ਹੈ ਜੀ। ਇਹ ਤਾਂ ਫਿਰ ਹਰ ਰੋਜ਼ ਵਾਲੀ ਗੱਲ ਹੋਣੀ ਹੈ ਵੀ ਹਰ ਰੋਜ਼ ਉਹਦੀ ਡਿਊਟੀ ਇਹ ਸੀ ਵੀ ਉਹਨੇ ਸਵੇਰੇ ਸ਼ੁਰੂ ਹੋ ਜਾਣਾ ਤੇ ਸ਼ਾਮ ਤੱਕ ਪਿੰਡ ਦੇ ਘਰਾਂ 'ਚ ਪਾਣੀ ਵਰਤਾਉਣਾ ਨਾ।
ਹਰ ਰੋਜ਼, ਹਾਂ, ਹਰ ਰੋਜ਼, ਹਾਂ, ਸਾਰੇ ਸਾਰੇ ਪਿੰਡਾਂ ਦੇ ਕਈ ਘਰ ਹੁੰਦੇ ਸੀ ਉਹ, ਇੱਕ ਨਹੀਂ, ਉਹ ਕਈ ਘਰ ਹੁੰਦੇ ਸੀ, ਕਈ ਕਈ ਮਤਲਬ ਉਹਨਾਂ ਕੋਲੇ ਗੱਡੀਆਂ ਹੁੰਦੀਆਂ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਇਸ ਕਰਕੇ ਕੋਈ ਦਸਾਂ ਘਰਾਂ 'ਚ ਪਾਣੀ ਪਾਉਂਦਾ ਸੀ, ਕੋਈ ਵੀਹਾਂ 'ਚ
ਪਿੰਡ ਦੇ ਅਮ, ਹਿਸਾਬ ਨਾਲ ਵੀ ਵੱ- ਵੱਡਾ ਪਿੰਡ ਹੈ ਕਿ ਛੋਟਾ।
ਪਿੰਡ ਦੇ ਜਿੱਡਾ ਕੁ ਪਿੰਡ ਸੀਗਾ। ਹਾਂਜੀ,
ਸੋ ਅੱਜ ਆਪਾਂ ਹਜੇ ਗੱਲ ਸ਼ੁਰੂ ਸ਼ੁਰੂਆਤ ਹੈ ਜੀ ਇਹ ਇਸ ਸਾਰੀ ਕਹਾਣੀ ਦੀ। ਇਹ ਕਹਾਣੀ ਸਾਡੀ ਲੰਬੀ ਚੱਲਣੀ ਹੈ, ਬਹੁਤ ਐਪੀਸੋਡ ਚੱਲਣੇ ਆ, ਉਸ ਪਿੰਡ ਦੇ ਵਿੱਚ ਆਪਾਂ ਜਾਵਾਂਗੇ। ਸੋ ਅੱਜ ਆਪਾਂ ਅੱਜ ਇੱਥੇ ਖਤਮ ਕਰਦੇ ਹਾਂ ਤੇ ਅ, ਅੰਕਲ ਜੀ ਬਹੁਤ ਬਹੁਤ ਸ਼ੁਕਰੀਆ, ਤੇ ਆਪਾਂ ਗੱਲਾਂ ਬਾਤਾਂ ਕਰਦੇ ਰਵਾਂਗੇ।
ਮਿਹਰਬਾਨੀ, ਸ਼ੁਕਰੀਆ।